ਗੁਰੂ ਘਰ ਦਾ ਤਪ ਸੇਵਾ ਹੈ, ਪਰ ਸੇਵਾ ਮਿਲਦੀ ਹੈ ਬਖਸ਼ਿਸ਼ ਨਾਲ। ਸੇਵਾ ਕਰਕੇ ਮੰਗੀਏ ਕੁਝ ਨਾ, ਮਿਲਦਾ ਸਭ ਕੁਝ ਹੈ। ਮੰਗਣ ਦੇ ਵਿੱਚ ਦਿਸੇ ਜੁਦਾਈ, ਦੇਣ ਵਿੱਚ ਹਉ ਕਸੇ। ਦੇਣ ਲੈਣ ਜਦ ਦੋਵੇਂ ਚੁੱਕੇ ਤਾਂ ਪਿੱਛੇ ਮਾਹੀ ਵਸੇ। ਇੱਕ ਦਾ ਬਣ, ਦੋ ਬੇੜੀਆਂ ਵਿੱਚ ਲੱਤਾਂ ਨਾ ਰੱਖ, ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿੰਦਾ ਹੈ। ਸ਼ਕਤੀ ਤੇ ਗਿਆਨ ਦਾ ਸੋਮਾ ਕੇਵਲ ਨਿਰੰਤਰ ਹੈ। ਕਲਯੁਗ ਦੇ ਗੁਰੂ ਗੁਰੂ ਨਾਨਕ ਹਨ। ਉਸ ਦੀ ਬਾਣੀ ਪੜ੍ਹੋ, ਉਸ ਦਾ ਧਿਆਨ ਧਰੋ ਤੇ ਉਸ ਦਾ ਬਖਸ਼ਿਸ਼ ਨਾਮ ਜਪੋ। ਗੁਰੂ ਨਾਨਕ ਦੇ ਚਾਰ ਸਰੂਪ ਹਨ, ਇੱਕ ਨਿਰਗੁਣ, ਦੂਜਾ ਸਰਗੁਣ, ਤੀਜਾ ਬਾਣੀ, ਚੌਥਾ ਗਰੀਬੀ। ਨਾ ਮੇਰੀ ਸ਼ਕਲ ਨਾ ਮੇਰੀ ਅਕਲ, ਮੈਂ ਤੁਹਾਡਾ ਕਿੱਲੇ ਘੜਨ ਵਾਲਾ। ਮੈਂ ਚਾਹੁੰਦਾ ਹਾਂ ਕਿ ਦਰਵਾਜ਼ੇ ਅੱਗੇ ਲੰਮਾ ਪੈ ਜਾਵਾਂ ਤੇ ਸਾਰੀ ਸੰਗਤ ਮੇਰੇ ਉੱਤੋਂ ਲੰਘੇ ਤਾਂ ਕਿਤੇ ਮੈਂ ਗੁਰੂ ਦਾ ਸਿੱਖ ਬਣ ਜਾਵਾਂ।